ਓਕੇ।
ਆਯੁਰਵੇਦਾ ਦੇ ਕਫਾ, ਪਿੱਤਾ, ਵਤਾ, ਉਹਨਾਂ ਤਿੰਨਾਂ ਨੂੰ ਦੋਸ਼ ਜਿਹੜੇ ਹੈਗੇ ਨਾ, ਉਹ ਉਹਨਾਂ ਨੂੰ ਕਵਰ ਕਰਨ ਵਾਸਤੇ ਆਪਾਂ ਖਿਚੜੀ ਉਹੋ ਜਿਹੀ ਬਣਾ ਦੇਣੀ ਕਿ ਸਾਰੇ ਜਣੇ ਖਾ ਸਕਣ।
ਅੱਛਾ, ਉਹਨਾਂ ਨੂੰ ਦੋਸ਼ਾ ਕਹਿੰਦੇ ਓਕੇ। आयुर्वेदिक कुकिंग और नॉर्मल कुकिंग में क्या डिफरेंस है?
ਜੈਸਾ ਅੰਨ ਵੈਸਾ ਮਨ, ਹੈ ਨਾ? ਤੇ ਇਹਦਾ ਮਤਲਬ ਕਿ ਵੀ ਕੋਈ ਤਾਂ ਚੀਜ਼ ਹੈਗੀ ਹੈ ਕਿ ਜਿਹੜੀ ਅਸੀਂ Cooking ਦੇ ਵਿੱਚ ਗਲਤ ਕਰ ਰਹੇ ਹਾਂ।
हमारी बॉडी टाइप कफा वाली है, पित्ता वाली है या फिर वाता वाली है।
ਆਯੁਰਵੇਦਾ ਐਕਸਪਰਟ ਕੋਲ ਵੀ ਜਾ ਸਕਦੇ ਹਾਂ, ਮੋਸਟਲੀ ਉਹਨਾਂ ਕੋਲ ਹੀ ਜਾਂਦੇ ਆ ਤੇ ਉਹ ਨਬਜ਼ ਚੈੱਕ ਕਰਕੇ ਉਹ ਦੱਸ ਦਿੰਦੇ ਆ। ਵੈਸੇ ਤਾਂ ਗਿਆਰਾਂ ਟਾਈਪ ਦੀ ਨਬਜ਼ ਕਹਿੰਦੇ ਹੁੰਦੀ ਹੈ, ਆਯੁਰਵੇਦਾ ਐਕਸਪਰਟ ਕਹਿੰਦੇ ਆ। ਦਹੀਂ ਜਿਹੜਾ ਉਹ ਇੱਕ ਕਫਾ ਬਾਡੀ ਨੂੰ ਉਹ ਉਦਾਂ ਹੀ ਆਪਣਾ ਉਹਦੇ ਵਿੱਚ ਉਹਨੂੰ ਪਤਲਾ ਕਰਕੇ ਖਾਣਾ ਪੈਣਾ ਦਹੀਂ। ਆਪਾਂ ਜਿਹੜੀ ਖਿਚੜੀ ਵੀ ਬਣਾ ਰਹੇ ਹਾਂ ਨਾ, ਉਹ ਤਿੰਨਾਂ ਦੋਸ਼ਾਂ ਨੂੰ ਕਵਰ ਕਰਨ ਵਾਸਤੇ ਬਣਾ ਰਹੇ ਹਾਂ, ਕਿਉਂਕਿ ਆਪਾਂ ਪਰਿਵਾਰ ਦੇ ਵਿੱਚ ਹਾਂ ਹੁਣ।
Healthy living, fitness, holistic living, wellness, ਅੱਜਕੱਲ ਇਹ ਸਭ ਚੀਜ਼ਾਂ ਸਾਨੂੰ ਬਹੁਤ ਕੁਝ ਸੁਣਨ ਨੂੰ ਮਿਲਦਾ ਹੈ, ਹਰ ਕੋਈ ਇਹਨਾਂ ਦੀ ਗੱਲ ਕਰਦਾ ਹੈ, ਤੇ ਕਦੀ ਅਸੀਂ ਸੋਚਿਆ ਇਨ ਸਭੀ ਚੀਜ਼ਾਂ ਦਾ ਕਨੈਕਸ਼ਨ ਸਾਡੇ ਫੂਡ, ਸਾਡੇ ਖਾਣੇ ਦੇ ਨਾਲ ਹੈ? ਮੇਰਾ ਨਾਮ ਮੋਹਿਤ ਹੈ ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਇਸ ਕੁਕਰੀ ਸ਼ੋਅ ਵਿੱਚ ਜਿਹਦਾ ਨਾਮ ਹੈ ਸਾਤਵਿਕ ਥਾਲੀ, ਤੇ ਅੱਜ ਸਾਡੇ ਗੈਸਟ ਹੈ ਸੁਦੀਪ ਕੌਰ ਵਿਰਕ। ਸਵਾਗਤ ਹੈ ਸੁਦੀਪ ਜੀ ਤੁਹਾਡਾ ਇਸ ਕੁਕਰੀ show ਵਿੱਚ।
Thank you Mohit, thank you Mohit.
Profession ਤੋਂ ਇੱਕ ਮੈਡੀਕਲ ਐਸਥੀਟੀਸ਼ੀਅਨ ਹੈ, ਪਰ ਪਿਛਲੇ ਵੀਹ ਸਾਲਾਂ ਤੋਂ ਉਹ ਹੋਲਿਸਟਿਕ ਕੁਕਿੰਗ ਤੇ ਆਯੁਰਵੈਦਿਕ ਕੁਕਿੰਗ ਦੇ ਪ੍ਰੈਕਟੀਸ਼ਨਰ ਵੀ ਰਹੇ ਹਨ and she is also a meditation teacher. So Sudeep ji, बताइए आप आयुर्वेदिक कुकिंग और नॉर्मल कुकिंग में क्या डिफरेंस है? What is it that inspired you to start with Ayurvedic cooking?
ਯਾ ਮੋਹਿਤ, ਇੱਦਾਂ ਸੀ ਕਿ ਜਦੋਂ ਮੈਂ Cooking ਦੇਖਦੀ ਸੀਗੀ ਲੋਕਾਂ ਨੂੰ ਕਰਦੇ ਹੋਏ ਜਾਂ ਆਪ ਵੀ ਕਰਦੀ ਹੁੰਦੀ ਸੀਗੀ, ਤੇ ਉਹਦਾ ਇਹ ਹੁੰਦਾ ਸੀਗਾ ਕਿ ਆਪਣਾ ਜੋ ਵੀ ਹੱਥ 'ਚ ਆਇਆ ਉਹ ਪਾਤਾ, ਫਿਰ ਉਹਦੇ ਤੋਂ ਖਾਣ ਤੋਂ ਬਾਅਦ then ਕਿਸੇ ਦਾ ਕੋਈ ਢਿੱਡ ਖਰਾਬ ਹੋ ਰਿਹਾ ਜਾਂ ਕੋਈ ਕਹਿ ਰਿਹਾ ਕਿ ਮੇਰੀ ਹੁਣ ਮੈਨੂੰ ਨੀਂਦ ਬਹੁਤ ਆ ਰਹੀ ਹੈ ਜਾਂ ਹੁਣ ਮੇਰਾ ਜੀਅ ਕਰਦਾ ਕਿ ਮੈਂ ਥੋੜ੍ਹੀ ਦੇਰ ਨੂੰ ਉੱਠ ਕੇ ਕੰਮ ਕਰਦਾ ਹਾਂ, ਤਾਂ ਉਹ ਤੋਂ ਮੈਨੂੰ ਲੱਗਦਾ ਰਹਿੰਦਾ ਸੀ ਕਿ ਇਹ ਜਿੱਦਾਂ ਤੁਸੀਂ ਵੀ ਕਿਹਾ ਕਿ ਜੈਸਾ ਅੰਨ ਵੈਸਾ ਮਨ, ਹੈ ਨਾ? ਤੇ ਇਹਦਾ ਮਤਲਬ ਕਿ ਵੀ ਕੋਈ ਤਾਂ ਚੀਜ਼ ਹੈਗੀ ਹੈ ਕਿ ਜਿਹੜੀ ਅਸੀਂ Cooking ਦੇ ਵਿੱਚ ਗਲਤ ਕਰ ਰਹੇ ਹਾਂ। ਤੇ by chance I would say ਕਿ ਛੋਟੇ ਹੁੰਦੇ ਤੋਂ ਮੈਂ ਆਪਣੇ ਫਾਦਰ ਦੇ ਨਾਲ ਇੱਦਾਂ ਜੁੜੀ ਹੋਈ ਸੀ ਕਿ ਕਿ ਉਹ ਬੜੀ ਥਾਟਫੁਲ Cooking ਕਰਦੇ ਹੁੰਦੇ ਸੀਗੇ।
ਚੀਜ਼ਾਂ ਜਿਹੜੀਆਂ ਯੂਜ਼ ਕਰਦੇ ਹੁੰਦੇ ਸੀ। ਮੈਂ ਸੋਚਿਆ ਕਿ ਮੈਂ ਵੀ ਉਹਦੇ ਵਿੱਚ ਕਿਉਂ ਨਾ ਉਹਨੂੰ ਦੇਖਾਂ ਕਿ ਉਹ ਕਿਉਂ ਟਮੇਟੋ ਦੇ ਨਾਲ ਸੌਂਫ ਹੀ ਪਾਉਂਦੇ ਹੈਗੇ ਆ, ਕਿਉਂ ਆਪਾਂ ਇਟਾਲੀਅਨ ਵੀ ਸੌਂਫ ਟਮੇਟੋ ਦੇ ਨਾਲ ਫੈਨਲ ਯੂਜ਼ ਕਰਦੇ ਆ, ਹੈ ਨਾ। ਤੇ ਉਹਦਾ ਆਪਣਾ ਹੌਲੀ ਹੌਲੀ ਮੈਂ ਆਰਟ ਆਫ ਲਿਵਿੰਗ ਦੇ ਵਿੱਚ ਆਪਣਾ ਇੱਕ ਕੋਰਸ ਕੀਤਾ ਤੇ ਉੱਥੋਂ ਸਾਨੂੰ ਇਨਵੀਟੇਸ਼ਨ ਇੱਕ ਵਾਰੀ ਆਇਆ ਕਿ ਜਿਹਨੇ ਵੀ ਆਯੁਰਵੈਦਿਕ Cooking ਸਿੱਖਣੀ ਹੈ, ਉਹਨਾਂ ਨੂੰ ਮੌਂਟਰੀਅਲ ਆਸ਼ਰਮ ਦੇ ਵਿੱਚ, ਮੌਂਟਰੀਅਲ ਦੇ ਵਿੱਚ ਇੱਕ ਆਸ਼ਰਮ ਹੈ, ਉੱਥੇ ਫ੍ਰੈਂਚ ਲੇਡੀਜ਼ Cooking ਸਿਖਾਉਣਗੀਆਂ। ਐਂਡ ਜਦੋਂ ਮੈਂ ਉੱਥੇ ਗਈ ਤੇ ਆਈ ਵਾਜ਼ ਬਹੁਤ ਜ਼ਿਆਦਾ ਮੈਂ ਮੋਟੀਵੇਟਡ ਹੋਈ। ਇੱਕ ਤਾਂ French ladies and very educated ladies, ਔਰ ਉੱਪਰੋਂ ਉਹ ਸਾਡੀ ਹੀ ਆਯੁਰਵੇਦਾ ਉਹ ਸਾਨੂੰ ਹੀ ਸਿਖਾ ਰਹੇ, ਤੇ ਉਹ ਮੈਨੂੰ ਲੱਗ ਰਿਹਾ ਸੀ ਕਿ ਇਹ ਤਾਂ ਸੱਚੀ ਜ਼ਰੂਰੀ ਸਿੱਖਣੀ ਚਾਹੀਦੀ ਹੈ। ਤੇ ਫਿਰ ਮੈਂ ਉਹਨਾਂ ਦੇ ਜਦੋਂ ਉਹਨਾਂ ਨੇ ਸਾਇੰਟੀਫਿਕਲੀ ਦੱਸਿਆ ਕਿ ਇਹ ਇਹਦੇ ਨਾਲ, ਇਹ ਹਰਬ ਇਹਦੇ ਨਾਲ ਕਿਉਂ ਜਾਂਦੀ ਹੈ, ਜਾਂ ਇਹ ਸਬਜ਼ੀ ਇਹਦੇ ਨਾਲ ਕਿਉਂ ਜਾਂਦੀ ਹੈ, ਜਾਂ ਆਹ ਦਾਲ ਜਿਹੜੀ ਇਸ ਚਾਵਲ ਦੇ ਨਾਲ ਕਿਉਂ ਖਾਣੀ ਹੈ, ਤੇ ਕਿਹੜੇ ਬੰਦੇ ਨੂੰ ਵੀ ਕੀ ਖਾਣੀ ਚਾਹੀਦੀ ਹੈ, ਰਾਈਟ। ਉਹ ਇੱਥੋਂ ਤੱਕ ਇਹ ਨਹੀਂ ਕਿ ਇਹ ਚੀਜ਼ਾਂ ਹੀ ਇੱਕ ਦੂਜੇ ਦੇ ਨਾਲ ਕਿਉਂ ਆਪਣਾ ਜਾਂਦੀਆਂ ਹੈਗੀਆਂ ਖਾਣ ਵਾਸਤੇ, ਪਰ ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਤੇ ਕਿਹੜੇ ਟਾਈਮ ਤੇ ਕਿਹੜੀ ਚੀਜ਼ ਖਾਣੀ ਚਾਹੀਦੀ, ਉਹ ਸਾਰਾ ਉਹਦੇ ਵਿੱਚ ਮੈਂ ਸਿੱਖਿਆ ਉਹਨਾਂ ਕੋਲੋਂ। ਤੇ ਉਹ ਤੋਂ ਫਿਰ ਮੈਂ ਥੋੜ੍ਹਾ ਆਪਣਾ ਮੇਰਾ ਸਫ਼ਰ ਸ਼ੁਰੂ ਹੋਇਆ ਕਿ ਘਰ ਦੇ ਵਿੱਚ ਵੀ ਇਹੀ ਹੌਲੀ ਹੌਲੀ ਪ੍ਰੈਕਟਿਸ ਸ਼ੁਰੂ ਕੀਤੀ ਤੇ ਹੌਲੀ ਹੌਲੀ ਫਿਰ ਮੈਂ ਹੁਣ ਥੋੜ੍ਹੀ ਜਿਹੀ ਇੱਥੇ ਕੁ ਪਹੁੰਚ ਗਈ ਕਿ ਆਪ ਨੂੰ ਵੀ ਥੋੜ੍ਹਾ ਯਾਦ ਰਹਿੰਦਾ ਕਿ ਹਾਂ, ਜਦੋਂ ਖਾਣ ਬਣਾਉਣ ਲੱਗਦੀ ਹਾਂ ਜਾਂ ਖਾਣਾ ਬਣਾਉਣ ਲੱਗਦੀ ਹਾਂ ਤੇ ਫਿਰ ਮੈਂ ਥੋਟਫੁਲ ਰਹਿੰਦੀ ਹਾਂ ਕਿ ਜਾਂ ਮਾਈਂਡਫੁਲ ਰਹਿੰਦੀ ਹਾਂ ਕਿ ਮੈਂ ਕੀ ਇਹਦੇ ਵਿੱਚ ਪਾਉਣਾ ਤੇ ਕਿਹੜਾ ਖਾਣਾ ਹੁਣ ਇਸ ਵੇਲੇ ਬਣਾਉਣਾ ਤੇ ਕਿਹੜਾ ਨਹੀਂ ਬਣਾਉਣਾ।
सो सुदीप जी, आपने बताया कि हर बॉडी टाइप के लिए एक अलग तरीके का खाना होता है, हर व्यक्ति एक टाइप का खाना नहीं खा सकता।
ਹੂੰ
What does that mean? क्या क्या है उसके पीछे रीजन?
ਉਹਦੇ ਵਿੱਚ ਮੋਹਿਤ ਇਹ ਹੁੰਦਾ ਹੈ ਕਿ ਆਪਣਾ ਬਾਡੀ ਦੇ ਨਾ ਤਿੰਨ ਟਾਈਪ ਹੁੰਦੀਆਂ, ਇੱਕ ਕਫਾ ਹੁੰਦਾ, ਇੱਕ ਵਤਾ ਹੁੰਦਾ, ਇੱਕ ਪਿੱਤਾ ਹੁੰਦਾ ਹੈ ਨਾ। ਤੇ ਜੇ ਆਪਣਾ ਉਸ ਵੇਲੇ ਕਫਾ ਮਤਲਬ ਕਿ ਹੈਵੀਨੈਸ ਬਾਡੀ ਦੇ ਵਿੱਚ ਨਾ, ਤੇ ਆਪਾਂ ਨੂੰ ਬਲੋਟਿੰਗ ਲੱਗਦੀ ਹੈ ਕਿ ਆਪਣੇ you know bloating ਹੋਈ ਪਈ ਹੈ, ਰਾਈਟ, ਢਿੱਡ ਆਫਰਿਆ ਹੋਇਆ ਹੈ ਨਾ, ਬਲੋਟਿੰਗ ਦਾ ਮਤਲਬ ਢਿੱਡ ਆਫਰਿਆ ਹੋਇਆ ਹੈ। ਤੇ ਪਿੱਤਾ ਹੁੰਦਾ ਹੈ, ਉਹਦੇ ਵਿੱਚ ਆਪਾਂ ਨੂੰ ਐਜੀਟੇਟਿਡ ਫੀਲ ਕਰਦੇ ਹਾਂ, ਆਪਾਂ ਨੂੰ ਥੋੜ੍ਹੀ ਗਰਮੀ ਵੀ ਜ਼ਿਆਦਾ ਲੱਗਦੀ ਹੈ, ਹੈ ਨਾ, ਤੇ ਉਦੋਂ ਸਾਡਾ ਪਿੱਤਾ ਵਧਿਆ ਹੁੰਦਾ। ਤੇ ਵੱਤਾ ਹੁੰਦਾ ਕਿ ਜਦੋਂ ਸਾਨੂੰ ਲੱਗਦਾ ਕਿ you know ਮੈਨੂੰ ਆਪਣਾ ਬੰਦਾ ਥੋੜ੍ਹਾ ਬੇਚੈਨ ਹੁੰਦਾ ਉਸ ਵੇਲੇ, ਹੈ ਨਾ, ਤੇ ਉਹਦੇ ਵਿੱਚ ਉਸ ਹਿਸਾਬ ਦੇ ਨਾਲ ਹਰੇਕ ਤਰ੍ਹਾਂ ਦਾ ਫਿਰ ਖਾਣਾ, ਜਿੱਦਾਂ ਹੁਣ ਕਫਾ ਵਾਲਾ ਬੰਦਾ ਹੈ, ਉਹਨੂੰ ਜੇ ਅਸੀਂ ਥੋੜਾ ਸਪਾਈਸੀ ਖਾਣਾ ਦੇਵਾਂਗੇ ਤਾਂ ਉਹਦੇ ਵਾਸਤੇ ਉਹ ਬੜਾ ਸੂਟੇਬਲ ਹੁੰਦਾ ਹੈ, ਰਾਈਟ?
इंटरेस्टिंग।
ਹਾਂ, ਯਾ
सो ये बॉडी टाइप हमें कैसे पता लगती है कि हमारी बॉडी टाइप कफा वाली है, पित्ता वाली है या फिर वाता वाली है?
ਜਾਂ ਉਹ ਨਾ ਆਪਾਂ ਆਯੁਰਵੇਦਾ ਐਕਸਪਰਟ ਕੋਲ ਵੀ ਜਾ ਸਕਦੇ ਹਾਂ, ਮੋਸਟਲੀ ਉਹਨਾਂ ਕੋਲ ਹੀ ਜਾਂਦੇ ਆ ਤੇ ਉੱਥੋਂ ਆਪਾਂ ਨਬਜ ਚੈੱਕ ਕਰਵਾ ਲੈਂਦੇ ਆ ਤੇ ਉਹ ਨਬਜ਼ ਚੈੱਕ ਕਰਕੇ ਉਹ ਦੱਸ ਦਿੰਦੇ ਆ।
हम्म।
ਵੈਸੇ ਤਾਂ ਗਿਆਰਾਂ ਟਾਈਪ ਦੀ ਨਬਜ ਕਹਿੰਦੇ ਹੁੰਦੀ ਹੈ, ਆਯੁਰਵੇਦਾ ਐਕਸਪਰਟ ਕਹਿੰਦੇ ਆ ਨਾ, ਪਰ ਆਪਾਂ ਇੱਕ ਵਾਰੀ ਇੱਕ ਡਾਕਟਰ ਕੋਲ ਹੀ ਜਾ ਸਕਦੇ ਆ, ਹੈ ਨਾ?
Okay.
ਤੇ ਇਸ ਕਰਕੇ ਉਸ ਟਾਈਮ ਦੀ ਜਿਹੜੀ ਹੈਗੀ ਹੈ ਕਮ ਸੇ ਕਮ ਉਹ ਤੁਹਾਨੂੰ ਦੱਸ ਦਿੰਦੇ ਆ ਤੇ ਤੁਸੀਂ ਉਹਨਾਂ ਕਾ ਆਪਣਾ ਜਿਹੜਾ ਹੈ ਇਲਾਜ ਜਿਹੜਾ ਆ ਉਹ ਕਰ ਲੈਂਦੇ ਹੋ ਕਿ ਹਾਂ ਠੀਕ ਹੈ, ਮੈਂ ਆਪਣਾ ਫੂਡ ਵੀ ਚੇਂਜ ਕਰ ਲੈਂਦਾ ਆ, ਥੋੜਾ ਸੌਣ ਦਾ ਪੈਟਰਨ ਚੇਂਜ ਕਰ ਲਓ।
हम्म। Okay.
ਮਤਲਬ ਆਯੁਰਵੇਦਾ ਦੇ ਹਿਸਾਬ ਦੇ ਨਾਲ ਆਪਣੀ ਬਾਡੀ ਨੂੰ ਥੋੜਾ ਜਿਹਾ ਰਿਲੈਕਸ ਕਰ ਸਕਦੇ ਹੋ।
सो क्या वो जो बॉडी टाइप है, जो हमारा वात पित्त कफ जिसके बारे में आप बात कर रहे हैं, तो क्या वो सेम रहता है थ्रू आउट या फिर चेंज होता रह, रहता है?
ਹੂੰ ਨਹੀਂ, ਉਹ ਦਿਨ ਦੇ ਵਿੱਚ ਵੀ ਇੱਕ ਪੂਰੇ ਟਾਈਮ ਦੇ ਦਿਨ ਦੇ ਵਿੱਚ ਵੀ ਚੇਂਜ ਹੁੰਦਾ ਰਹਿੰਦਾ।
Keeps changing.
ਐਕਚੁਅਲੀ ਸਵੇਰ ਟਾਈਮ ਹੋ ਸਕਦਾ ਹੈ ਕਿ ਸਾਡਾ ਕਫ, ਸਵੇਰ ਦਾ ਟਾਈਮ ਵੀ ਉੱਦਾਂ ਉਹਨੂੰ ਕਫਾ ਟਾਈਮ ਕਹਿੰਦੇ ਆ, ਰਾਈਟ?
Okay.
ਹਾਂ, ਤੇ ਦੁਪਹਿਰ ਦਾ ਟਾਈਮ ਜਿਹੜਾ ਹੁੰਦਾ ਪਿੱਤਾ ਟਾਈਮ ਹੁੰਦਾ ਹੈ ਨਾ। ਤੇ ਇਹ ਨਹੀਂ ਹੈ ਕਿ ਦੁਪਹਿਰ ਦਾ ਟਾਈਮ ਪਿੱਤਾ ਟਾਈਮ ਹੈ ਤੇ ਉਸ ਵੇਲੇ ਆਪਣਾ ਪਿੱਤਾ ਵੀ ਵੱਧ ਜਾਏਗਾ, ਨਹੀਂ। ਹੋ ਸਕਦਾ ਉਸ ਬੰਦੇ ਦਾ ਉਹ ਬਾਡੀ ਟਾਈਪ ਜਿਹੜਾ ਮੋਰ ਜ਼ਿਆਦਾ ਜਿਹੜਾ ਕਫਾ ਹੀ ਹੈ, ਹੈ ਨਾ, ਤੇ ਉਹ ਥੋੜਾ ਬੈਲੈਂਸ ਹੋ ਜਾਊਗਾ ਉਸ ਟਾਈਮ ਤੇ, ਥੋੜਾ ਨਾਰਮਲ ਹੋ ਜਾਂਦਾ ਹੈ, ਪਰ ਇਹ ਉਹ ਫਿਰ ਵੀ ਜ਼ਿਆਦਾ ਹੋ ਸਕਦਾ, ਤੇ ਉਸ ਹਿਸਾਬ ਦੇ ਨਾਲ ਉਹਦਾ ਖਾਣਾ ਜਿਹੜਾ ਹੈ ਉਹ ਆਪਾਂ ਨਾਰਮਲ ਕਰ ਸਕਦੇ ਹਾਂ ਖਾਣੇ ਦੇ ਹਿਸਾਬ ਦੇ ਨਾਲ।
Okay.
ਯਾ
Pretty interesting.
ਹਾਂ
So uh, मैं ये जानना चाहूँगा और हमारे दर्शक भी जानना चाहेंगे कि जैसे आपने बताया कि अ, कफा बॉडी टाइप वाले लोगों के लिए हम थोड़ा अगर उसको स्पाइसी खाना खिलाएं, तो ऐसा हर टाइप के लोगों के लिए क्या हम किस टाइप का खाना हम यूज कर सकते हैं, खाना खा सकते हैं ताकि वो बैलेंस्ड रहे, उनका प्रॉब्लम ना आए बॉडी में और उनकी बॉडी हेल्दी रहे, फिट रहे।
ਹਮ ਹਾਂ ਹਾਂਜੀ, ਸਪਾਈਸੀ। ਆ ਇਸ ਵੇਲੇ ਤੇ ਆਪਾਂ ਇੰਨਾ ਡਿਟੇਲ 'ਚ ਗੱਲ ਨਹੀਂ ਕਰ ਸਕਦੇ, ਪਰ ਫਾਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਸਕਦੀ ਹਾਂ। ਮੰਨ ਲਓ ਅਸੀਂ ਦਹੀਂ ਖਾ ਰਹੇ ਹਾਂ, ਹੈ ਨਾ, ਤੇ ਦਹੀਂ ਜਿਹੜਾ ਉਹ ਇੱਕ ਕਫਾ ਬਾਡੀ ਨੂੰ ਉਹ ਉਦਾਂ ਹੀ ਆਪਣਾ ਉਹਦੇ ਵਿੱਚ ਉਹਨੂੰ ਪਤਲਾ ਕਰਕੇ ਖਾਣਾ ਪੈਣਾ ਦਹੀਂ, ਹੈ ਨਾ?
ਹਮ ਹਮ ਹਮ। ਅੱਛਾ।
ਇੱਦਾਂ ਹੀ ਨਹੀਂ ਕਿ ਉਹਨੇ ਕੱਢਿਆ ਤਾਂ ਦਹੀਂ ਉੱਦਾਂ ਹੀ ਖਾ ਲਿਆ, ਰਾਈਟ?
ਹਮ ਹਮ ਹਮ,
ਉਹਨੂੰ ਥੋੜਾ ਜਿਹਾ ਪਤਲਾ ਕਰਨਾ ਪੈਣਾ, ਰਾਈਟ? ਤੇ ਜੇ ਪਿੱਤਾ ਵਾਲੀ ਬਾਡੀ ਹੈ, ਹੈ ਨਾ, ਉਹਨੂੰ ਤੇ ਉਲਟਾ ਦਹੀਂ ਕਰਕੇ ਪਤਲਾ ਕਰਕੇ ਉਹਦੇ ਉੱਤੇ ਉਹਨੂੰ ਥੋੜਾ ਜਿਹਾ ਤੜਕਾ ਵੀ ਲਾਉਣਾ ਪੈਣਾ, ਹੈ ਨਾ, ਤੇ ਉਹਦੇ ਵਿੱਚੋਂ ਥੋੜਾ ਦਹੀਂ ਗਰਮ ਹੋ ਜਾਏਗਾ and that becomes actually cooling for him.
ਅੱਛਾ। ਅੱਛਾ। Hmm,
And ਜਿਹੜਾ ਵਤਾ ਬਾਡੀ ਹੈਗੀ ਹੈ, ਉਹਨੂੰ ਅਸੀਂ ਐਜ਼ ਐਜ਼ it is, ਜਿੱਦਾਂ ਹੀ ਦਹੀਂ ਬਣਿਆ ਉੱਦਾਂ ਹੀ ਉਹਨੂੰ ਦੇ ਸਕਦੇ ਹਾਂ ਤੇ ਉਹਦੇ ਨਾਲ ਉਹਨੂੰ ਬੜਾ ਫਾਇਦਾ ਹੁੰਦਾ ਹੈ।
Okay.
Yeah, so this is actually ਮੇਰੀ ਇਹ ਐਗਜ਼ਾਮਪਲ ਹੀ ਹੈ, ਪਰ ਬਾਕੀ ਤੇ ਬਹੁਤ ਡਿਟੇਲ ਦੇ ਵਿੱਚ ਹੈ।
तो सुदीप जी, आज क्या बनाने वाले हैं हम?
ਅੱਜ ਮੋਹਿਤ ਅਸੀਂ ਖਿਚੜੀ ਬਣਾ ਰਹੇ ਹਾਂ।
खिचड़ी? <laughs> मरीजों वाला खाना?
ਨਹੀਂ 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 ਨਹੀਂ, ਮਰੀਜ਼ੋਂ ਵਾਲਾ ਖਾਣਾ ਨਹੀਂ ਹੈ ਇਹ। ਮਰੀਜ਼ੋਂ ਵਾਲੇ ਮਰੀਜ਼ੋਂ ਮਰੀਜ਼ਾਂ ਦੇ ਖਾਣੇ ਦੇ ਵਿੱਚ ਆਪਣਾ ਦਾਲ ਔਰ ਚਾਵਲ ਬਸ ਪੈਂਦੀ ਹੈ, ਥੋੜਾ ਲੂਣ ਪਾ ਦਿੰਦੇ ਆ, ਹੈ ਨਾ, ਇਹ ਸੋਚ ਕੇ ਵੀ ਇਹ ਮਰੀਜ਼ ਹੈ, ਹੈ ਨਾ।
हम्म,
ਪਰ ਆਪਾਂ ਇਹਦੇ ਵਿੱਚ ਦੇਖ ਦਾਲ ਵੀ ਹੈ, ਚਾਵਲ ਵੀ ਹੈ, ਆ ਸਬਜ਼ੀਆਂ ਵੀ ਹੈਗੀਆਂ ਨਾਲ, ਹੈ ਨਾ, ਐਂਡ ਆਪਣਾ ਪੂਰਾ ਸਪਾਈਸਸ ਵਿੱਚ ਪਏ ਆ। ਅੱਜ ਜਿੰਨੇ ਵੀ ਸਾਰੇ ਸਪਾਈਸਸ ਵਿੱਚ ਪਾਣੇ ਆ, ਰਾਈਟ? ਐਂਡ ਉਹਦੇ ਨਾਲ ਉਸ ਤੋਂ ਬਾਅਦ ਅਸੀਂ ਆਹ ਵੀ ਇਹਦੇ ਨਾਲ ਆਪਾਂ ਚਟਨੀ ਦੇ ਨਾਲ ਖਾਣੀ ਹੈ ਤੇ ਇਹ ਤਾਂ ਬਹੁਤ ਪੌਸ਼ਟਿਕ ਖਾਣਾ ਬਣੇਗਾ, ਸਵਾਦੀ ਵੀ ਨਾਲ।
ओह अच्छा। Okay, excited to make it.
ਹਾਂ, ਜਿੱਦਾਂ ਆਪਾਂ ਕਿਹਾ ਨਾ ਕਿ ਸਾਤਵਿਕ ਸਾਤਵਿਕ ਖਾਣਾ ਬਣੇਗਾ ਇਹ।
हाँ जी, आइए स्टार्ट करते हैं Cooking.
ਹਾਂ ਹਾਂ, ਚਲੋ ਚਲੋ ਮੋਹਿਤ। ਹਾਂਜੀ ਮੋਹਿਤ, ਮੈਂ ਨਾ ਆਪਣਾ ਸਟੋਵ ਔਨ ਕਰਤਾ ਤੇ ਉਹਦੇ ਨਾਲ ਮੇਰਾ ਜਦ ਤੱਕ ਇਹ ਪੋਟ ਗਰਮ ਹੁੰਦਾ ਉਦੋਂ ਤੱਕ ਮੈਂ ਥੋੜਾ ਜਿਹਾ ਨਾਲ ਨਾਲ ਮੈਂ ਸਪਾਈਸਸ ਜਿਹੜੇ ਆ ਕੱਟੀ ਜਾਣੇ ਆ, ਨਾਲ ਨਾਲ ਹੀ ਮੈਂ ਵਿੱਚ ਐਡ ਕਰੀ ਜਾਣੇ ਆ।
हम्म। तो सुदीप जी, आज हम खिचड़ी अ, कुकर में बनाने वाले हैं।
ਹਾਂ, ਕੁੱਕਰ 'ਚ ਬਣਾ ਰਹੇ ਹਾਂ। ਹਾਂ, ਮੈਂ ਮੋਹਿਤ, ਮੈਂ ਨਾ ਕੁੱਕਰ ਔਨ ਕਰ ਦਿੱਤਾ, ਕੁੱਕਰ ਵਾਲਾ ਭਾਂਡਾ ਜਿਹੜਾ ਔਨ ਕਰਤਾ, ਤੇ ਜਦ ਤੱਕ ਇਹ ਗਰਮ ਹੋਏਗਾ ਮੈਂ ਉਦੋਂ ਤੱਕ ਨਾਲ ਨਾਲ ਆਪਣੇ ਮਸਾਲੇ ਕੱਟ ਲੈਣੇ ਆ, ਹਨਾ।
हम्म हम्म। तो अ, मसाले अ, हम जिंजर ते गार्लिक।
ਤੇ ਜਿੰਜਰ, ਗਾਰਲਿਕ, ਅਨੀਅਨ ਵੀ ਵਿੱਚ ਪਾਣਾ ਹੈ ਨਾ, ਪਰ ਮੈਂ ਨਾਲ ਨਾਲ ਹੀ ਕੱਟੀ ਜਾਣੇ ਆ, ਨਾਲ ਨਾਲ ਹੀ ਇਹਨਾਂ ਨੂੰ ਕੁੱਕ ਕਰੀ ਜਾਣਾ।
Okay. सो उसके पीछे कुछ स्पेसिफिक रीजन?
ਤੋ ਹਾਂ, ਉਹਦੇ ਉਹਦਾ ਕਾਰਨ ਇਹ ਹੈ ਕਿ ਤੁਸੀਂ ਨਾ ਜਿੱਦਾਂ ਜਿੱਦਾਂ ਆਪਣਾ ਕੱਟੀ ਜਾਂਦੇ ਹੋ ਉੱਦਾਂ ਉੱਦਾਂ ਉਹਨਾਂ ਨੂੰ ਪਾਈ ਜਾਓ ਤੇ ਉਹ ਵਧੀਆ ਰਹਿੰਦਾ, ਕਿਉਂਕਿ ਇਹਨਾਂ ਦੇ ਜਿਹੜੇ ਤੇਲ ਹੁੰਦੇ ਆ, ਮਸਾਲਿਆਂ ਦੇ ਤੇਲ ਜਿਹੜੇ ਹੁੰਦੇ ਆ, ਉਹ ਆਪਣਾ ਨਾਲ ਹੀ ਆਪਣੇ ਇਹਦੇ ਵਿੱਚ ਹੀ ਰਹਿੰਦੇ ਆ।
हम्म हम्म
ਅਦਰਵਾਈਜ਼ ਆਪਣਾ ਅਦਰਕ ਦੇ ਵਿੱਚੋਂ ਨਹੀਂ ਤੇ ਜਦ ਤੱਕ ਆਪਾਂ ਲੋਕੀ ਕੀ ਕਰਦੇ ਕਿ ਰਾਤ ਨੂੰ ਕੱਟ ਕੇ ਰੱਖ ਲਾਂਗੇ ਜਾਂ ਸਵੇਰੇ ਕੱਟ ਕੇ ਰੱਖ ਲਾਂਗੇ ਤਾਂ ਫਿਰ ਨਾਲ ਨਾਲ ਆਪਾਂ ਬਾਅਦ ਚ ਬਣਾਵਾਂਗੇ, ਹੈ ਨਾ।
हम्म
ਇੱਕ ਤਾਂ ਮੇਰਾ ਟਾਈਮ ਬਚ ਗਿਆ, ਦੂਜਾ ਉਹਦਾ ਤੇਲ ਜਿਹੜਾ, ਉਹਦੀ ਜਿਹੜੀ ਕੁਆਲਿਟੀ ਆ, ਉਹਦੀ ਜਿਹੜੀ ਤਾਸੀਰ ਆ, ਉਹ ਚੇਂਜ ਨਹੀਂ ਹੁੰਦੀ, ਹੈ ਨਾ।
हम्म हम्म। Okay.
ਯਾ ਤਾਂ ਮੈਂ ਇੱਦਾਂ ਹੀ ਨਾਲ ਨਾਲ ਇਹ ਇਹਨੂੰ ਕੱਟ ਕੱਟ ਕੇ ਇਹਦੇ ਵਿੱਚ ਹੀ ਅਨੀਅਨ ਮੈਂ ਕੱਟਣਾ, ਉਹ ਮੈਂ ਅਨੀਅਨ ਵੀ ਵਿੱਚ ਹੀ ਪਾ ਲੈਣਾ ਇਹਦੇ ਨਾਲ ਨਾਲ, ਹੈ ਨਾ।
Okay.
ਹਾਂ ਹਾਂ
या सम पीपल प्रेफर जो भी अ, अदरक है, गार्लिक है, ये इसका प्रीमिक्स लेके आ जाते हैं, मिक्सचर।
ਹਾਂ
तो क्या वो लेना हेल्दी है या फिर ऐसा फ्रेश काटना is important?
ਨਹੀਂ, Fresh fresh ਜਿਹੜੀ ਚੀਜ਼ ਹੈ ਉਹਦੇ ਵਿੱਚ ਹੀ ਜਾਨ ਹੈ। ਆਪਾਂ ਆਯੁਰਵੇਦਾ ਦਾ ਮਤਲਬ ਹੀ ਇਹੀ ਹੈ, ਆਯੁਰ ਮੀਨਸ ਲਾਈਫ, ਹੈ ਨਾ, ਤੇ ਵੇਦਾ is a science, ਹੈ ਨਾ, ਤੇ ਉਹ ਉਹਦੇ ਵਿੱਚ ਲਾਈਫ ਹੋਣੀ ਚਾਹੀਦੀ ਹੈ ਚੀਜ਼ ਦੇ ਵਿੱਚ ਜਦੋਂ ਤੁਸੀਂ ਉਹਨੂੰ ਪਕਾ ਰਹੇ ਹੋ ਤਾਂ ਉਹੀ ਤੁਸੀਂ ਫਰੈਸ਼ ਚੀਜ਼ ਖਾਂਦੇ ਹੋ।
हम्म हम्म। Okay.
ਫਰੈਸ਼ ਜਿਹੜੀ ਆ ਉਹ ਤੁਹਾਨੂੰ ਫਰੈਸ਼ਨੈਸ ਦਿੰਦੀ ਹੈ ਖਾਣ ਤੋਂ ਬਾਅਦ ਵੀ, ਹੈ ਨਾ?
Okay.
ਤਾਂ ਹੀ ਕਰਕੇ ਆਪਾਂ ਨਾਲ ਨਾਲ ਹੀ ਉਹਨੂੰ Cooking ਕਰ ਕਰਕੇ ਨਾਲ ਨਾਲ ਹੀ ਆਪਾਂ ਉਹਨੂੰ ਕੱਟੀ ਜਾਣਾ ਹੈ।
Okay.
ਯਾ, ਹਾਂ, ਤੇ
सो हमने इसमें जिंजर और गार्लिक डाला है, राइट?
ਹਮ ਹਾਂ, ਯਾ, ਅਦਰਕ ਅਦਰਕ ਔਰ ਲਸਣ ਮੈਂ ਪਾਤਾ ਤੇ ਹੁਣ ਮੈਂ ਵਿੱਚ ਅਨੀਅਨ ਪਾ ਦੇਣਾ ਇਹਦੇ ਨਾਲ ਹੀ।
अदरक और अ, और लहसुन। ओके। हम्म
ਤੇ ਜਿੱਦਾਂ ਜਿੱਦਾਂ ਇਹ ਹੁਣ ਤੇਲ ਜਿਹੜਾ ਆਪਣਾ ਘਿਓ ਜਿਹੜਾ ਪਾਇਆ ਸੀ ਆਪਾਂ, ਘਿਓ ਗਰਮ ਸੀਗਾ, ਹੈ ਨਾ?
हम्म। हाँ जी।
ਤੇ ਇਹ ਇਹਦੇ ਵਿੱਚ ਹੁਣ ਜਦੋਂ ਮੈਂ ਅਨੀਅਨ ਪਾਣਾ, ਇਹਨੇ ਟੈਂਪਰੇਚਰ ਇਹਦਾ ਠੰਡਾ ਕਰ ਦੇਣਾ ਤੇ ਉਹ ਜਿਹੜੀ Cooking ਹੈਗੀ ਹੈ ਗਾਰਲਿਕ ਦੀ ਤੇ ਜਿੰਜਰ ਦੀ, ਉਹ ਰੁਕ ਗਈ, ਕਿਉਂਕਿ ਇਹਨੇ ਉਹਦਾ ਟੈਂਪਰੇਚਰ ਠੰਡਾ ਕਰਤਾ, ਹੈ ਨਾ?
हम्म हम्म हम्म। ओके।
ਤੇ ਹੁਣ ਆਪਣਾ ਅਨੀਅਨ ਵੀ ਇਹਦੇ ਨਾਲ, ਪਿਆਜ਼ ਜਿਹੜਾ ਹੈ ਉਹ ਵੀ ਇਹਦੇ ਨਾਲ ਕੁੱਕ ਹੋਣਾ ਸ਼ੁਰੂ ਹੋ ਜਾਊਗਾ।
हाँ जी।
ਤੇ ਪਾਣਾ ਆਪਾਂ ਅੱਧਾ ਪਿਆਜ਼ ਹੀ ਹੈ, ਆਪਾਂ ਪੂਰਾ ਪਿਆਜ਼ ਨਹੀਂ ਪਾਣਾ, ਕਿਉਂਕਿ ਆਪਾਂ ਸਾਤਵਿਕ ਵੀ ਰੱਖਣਾ।
हम्म हम्म
ਪਿਆਜ਼ ਦੀ ਆਪਣੀ ਵੈਲਿਊ ਹੈ, ਕਿਉਂਕਿ ਪਿਆਜ਼ ਆਪਾਂ ਨੂੰ ਇੱਕ ਤਾਂ ਸਟੇਬਿਲਿਟੀ ਦਿੰਦਾ ਹੈ, ਹੈ ਨਾ?
हम्म।
ਤੇ ਇੱਕ ਇਹ ਮੈਡੀਸਿਨਲ ਵੈਲਿਊ ਹੈਗੀ ਹੈ ਇਹਦੀ, ਰਾਈਟ?
ओके। ऐसे ही जिंजर और गार्लिक की भी कुछ मेडिसिनल वैल्यूज?
ਤੇ ਹਾਂ, ਯਾ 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 ਜਿੰਜਰ ਜਿਹੜਾ ਹੈਗਾ ਆ ਆਪਾਂ ਨੂੰ ਅਫਰੇਵਾ ਜਿਹੜਾ ਹੋ ਜਾਂਦਾ ਉਹ ਤੋਂ ਬਚਾਉਂਦਾ ਹੈ, ਹਨਾ? ਤੇ ਦੂਜਾ ਇਹ ਥੋੜਾ ਜਿਹਾ ਖਿਚੜੀ ਦੇ ਵਿੱਚ ਸਪਾਈਸ ਐਡ ਕਰ ਦੂਗਾ, ਰਾਈਟ?
हम्म। ओके। सो टेस्ट के साथ हेल्थ भी।
ਟੇਸਟ ਕੇ ਸਾਥ ਹੈਲਥ ਵੀ, ਹੈ ਨਾ? ਮਤਲਬ ਆਪਣਾ ਆਈਡੀਆ ਇਹ ਹੈ ਆਯੁਰਵੇਦਾ ਦਾ ਕਿ ਟੇਸਟੀ ਤਾਂ ਹੋਵੇ ਖਾਣਾ, ਪਰ ਨਾਲ ਨਾਲ ਸਿਹਤ ਦੀ ਵੀ ਧਿਆਨ ਰੱਖਣਾ ਆਪਾਂ, ਯਾ ਨਾਲ ਨਾਲ ਸਿਹਤ ਦਾ ਵੀ ਧਿਆਨ ਰੱਖਣਾ।
हम्म।
ਹੁਣ ਜਦ ਤੱਕ ਆਪਣਾ ਇਹ ਬਣ ਰਿਹਾ ਤੇ ਆਪਾਂ ਕੈਰਟ ਜਿਹੜੀ ਆ ਉਹ ਪੀਲ ਕਰ ਲੈਣੀ ਆ, ਬੀਨਸ ਕੱਟ ਲੈਣੇ ਆ, ਰਾਈਟ?
हम्म।
ਹੁਣ ਜਿਹੜੀ ਕੈਰਟ ਆ ਆਪਾਂ ਇਦਾਂ ਕੱਟਣੀ ਹੈ, ਹਾਂ ਕਿਉਂਕਿ ਖਿਚੜੀ ਜਿਹੜੀ ਹੈ ਨਾ ਉਹ ਜਲਦੀ ਪੱਕ ਜਾਣੀ ਹੈ, ਕਿਉਂਕਿ ਉਹਦੇ ਵਿੱਚ ਸਿਰਫ ਮੂੰਗੀ ਦੀ ਦਾਲ ਹੈ, ਚਾਵਲ ਹੈ, ਉਹ ਬਹੁਤ ਜਲਦੀ ਪੱਕ ਜਾਂਦੇ।
ओके। हम्म
ਤੇ ਇਸ ਕਰਕੇ ਜੇ ਆਪਾਂ ਕੈਰਟ ਦੇ ਪੀਸ ਵੱਡੇ ਕੱਟੇ, ਉਹ ਪੱਕਣੇ ਨਹੀਂ।
हम्म हम्म
ਤੇ ਇਸ ਕਰਕੇ ਆਪਾਂ ਕੱਟਣੀ ਵੀ ਹੈ ਤੇ ਕੱਟਣੀ ਹੈ। ਜੇ ਜਿੱਦਾਂ ਤੁਸੀਂ ਕਿਹਾ ਕਿ ਉਹ ਖਿਚੜੀ ਖਿਚੜੀ ਤਾਂ ਬੜੀ ਬੋਰਿੰਗ ਖਾਣਾ ਹੈ ਨਾ, ਪਰ ਆਪਾਂ ਉਹਨੂੰ ਥੋੜਾ ਜਿਹਾ ਸੋਹਣਾ ਵੀ ਬਣਾਉਣਾ ਹੈ ਨਾ?
हम्म
ਤੇ ਇਸ ਕਰਕੇ ਸੋਹਣਾ ਬਣਾਉਣ ਵਾਸਤੇ ਆਪਾਂ ਇਹਨੂੰ ਕੱਟਣਾ ਵੀ ਥੋੜਾ ਜਿਹਾ ਸੋਹਣਾ ਹੈ ਨਾ, ਤਾਂ ਕਿ ਜਦੋਂ ਬਣੇ ਤੇ ਉਹ ਸੋਹਣੀ ਵੀ ਲੱਗੇ ਵੀ ਓਕੇ ਵਾਓ, ਇਹ ਤਾਂ ਬਿਮਾਰਾਂ ਵਾਲਾ ਖਾਣਾ ਨਾ ਲੱਗੇ।
हम्म। हाँ, बीमारों वाला खाना ना लगे।
ਯੈਸ ਯੈਸ ਹਾਂ। ਤੇ ਫਿਰ ਉਹਦੇ ਵਿੱਚ ਤੇਰੇ ਵਰਗੇ ਯੰਗ ਬੱਚੇ ਜਿਹੜੇ ਹੈਗੇ ਆ ਉਹ ਵੀ ਅਟਰੈਕਟਡ ਰਹਿਣ ਕਿ ਓਕੇ ਆਹ ਤਾਂ ਖਾਣਾ ਖਾਣਾ ਚਾਹੀਦਾ ਆ, ਰਾਈਟ?
हम्म
ਤੇ ਆਪਾਂ ਨਾਈਫ ਵੀ ਥੋੜਾ ਸ਼ਾਰਪ ਰੱਖਣਾ ਤਾਂ ਕਿ ਆਪਾਂ ਸਬਜ਼ੀ ਨੂੰ ਵੀ ਜ਼ਿਆਦਾ ਐਵੇਂ ਆਪਣਾ ਜ਼ਿਆਦਾ ਕੱਟਾ ਪਿੱਟੀ ਨਾ ਕਰੀਏ, ਉਹਦੀ ਵੀ ਐਨਰਜੀ ਨੂੰ ਸੇਵ ਕਰਕੇ ਰੱਖਣਾ।
हम्म। ओके।
ਤੇ ਹੁਣ ਮੇਰੇ ਕੋਲ ਨਾ ਆ ਹੈਗੇ ਮਸਾਲੇ, ਰਾਈਟ?
मसाले। हम्म। तो हमने क्या क्या डालने वाले हैं जिसमें?
ਤੇ ਇੱਕ ਤੁਸੀਂ, ਹਾਂ, ਇਹਦੇ ਵਿੱਚ ਮੈਂ ਪਹਿਲਾਂ ਪਾਣਾ ਜੀਰਾ।
जीरा।
ਹਾਂ, ਠੀਕ ਹੈ। ਜੀਰੇ ਨੂੰ ਆਪਾਂ ਜਰਾ ਭੁੰਨ ਲੈਣਾ ਚੰਗੀ ਤਰ੍ਹਾਂ, ਕਿਉਂਕਿ ਤੇ ਇੱਥੋਂ ਜਦੋਂ ਨਾ ਜਿਹੜਾ ਪਿਆਜ਼ ਹੈ ਤੇ ਘਿਓ ਹੈ, ਉਹਨਾਂ ਨੇ ਇੱਕ ਦੂਜੇ ਨੂੰ ਹੁਣ ਛੱਡ ਦਿੱਤਾ।
हम्म
ਜੇ ਤੁਸੀਂ ਦੇਖੋ, ਆ ਦੇਖੋ, ਹਨਾ, ਇਹਨੇ ਛੱਡ ਦਿੱਤਾ ਇਹਨੂੰ, ਹਨਾ।
हम्म हम्म। हाँ जी, हाँ जी, हाँ जी।
ਤੇ ਉਦੋਂ ਆਪਾਂ ਇਹ ਮਸਾਲੇ ਜਿਹੜੇ ਹੈਗੇ ਖੜਾ ਹੀ ਪਾਣਾ ਇਹ, ਹਨਾ।
ओके।
ਤੇ ਇਹ ਕੜੀ ਪੱਤਾ, ਇਹ ਆਪਾਂ ਥੋੜਾ ਇੰਨਾ ਕੁ ਪਾਣਾ।
ये करी पत्ता।
ਐਂਡ ਕੜੀ ਪੱਤੇ ਦੇ ਫਾਇਦੇ ਆਪਣਾ, ਪਹਿਲਾਂ ਤਾਂ ਮੈਂ ਤੁਹਾਨੂੰ ਜੀਰੇ ਦਾ ਫਾਇਦਾ ਦੱਸਦੀ ਹਾਂ। ਇਹ ਆਪਣੀ ਇੰਟੈਸਟਾਈਨਲ ਲਾਈਨਿੰਗ ਜਿਹੜੀ ਹੈਗੀ ਹੈ, ਉਹਨੂੰ ਇਹ ਕਲੀਅਰ ਕਰਦਾ ਹੈ, ਹਨਾ, ਤੇ ਬਹੁਤ ਹਲਕਾ ਰਹਿੰਦਾ ਆਪਣੇ ਸਟਮਕ ਵਾਸਤੇ, ਤਾਂ ਡਾਈਜੈਸ਼ਨ ਵਾਸਤੇ ਬਹੁਤ ਵਧੀਆ ਰਹਿੰਦਾ ਹੈ।
हम्म हम्म। डाइजेशन में हेल्प, क्योंकि जीरे की अ, खुशबू बहुत अच्छी लगती।
ਹਾਂ, ਖੁਸ਼ਬੂ ਖੁਸ਼ਬੂ ਤੇ ਔਨ the top, ਜਿੱਦਾਂ ਕਹਿੰਦੇ ਸੋਨੇ ਤੇ ਸੁਹਾਗਾ, ਹੈ ਨਾ।
हम्म, हाँ जी, हाँ जी, हाँ जी।
ਤੇ ਜੀਰਾ ਆਪਣਾ ਜਿਹੜਾ ਆ, ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਆਯੁਰਵੇਦਾ ਦੇ ਵਿੱਚ, ਰਾਈਟ? ਐਂਡ ਬਲੋਟਿੰਗ, ਹਾਂ, ਬਲੋਟਿੰਗ ਐਂਡ ਹਾਂ।
ब्लोटिंग में हेल्प करता है, ब्लोटिंग ना होने में हेल्प करता है। हम्म।
ਤੇ ਆ ਜਿਹੜਾ ਹੈਗਾ ਹੁਣ ਮਸਟਰਡ ਸੀਡ ਹੈ ਨਾ, ਬਲੈਕ ਮਸਟਰਡ ਸੀਡ, ਸਰਸੋਂ, ਇਹ ਸਪਾਈਸ ਵੀ ਐਡ ਕਰਦਾ ਥੋੜਾ ਜਿਹਾ ਵਿੱਚ, ਹੈ ਨਾ।
सरसों। हम्म हम्म हम्म।
ਦੂਜਾ ਇਹ ਐਡ ਕਰਦਾ ਕਿ ਆਪਾਂ ਜਿਹੜਾ ਕਫਾ ਬੋਡੀ ਹੈ, ਉਹਨੂੰ ਥੋੜੀ ਜਿਹੀ ਹੀਟ ਦੇਣ ਵਾਸਤੇ ਇਹਨੇ ਹੈਲਪ ਕਰਨਾ ਉਹਦੇ ਵਿੱਚ, ਕਿਉਂਕਿ ਆਪਾਂ ਜਿਹੜੀ ਖਿਚੜੀ ਵੀ ਬਣਾ ਰਹੇ ਹਾਂ ਨਾ, ਉਹ ਤਿੰਨਾਂ ਦੋਸ਼ਾਂ ਨੂੰ ਕਵਰ ਕਰਨ ਵਾਸਤੇ ਬਣਾ ਰਹੇ ਹਾਂ, ਕਿਉਂਕਿ ਆਪਾਂ ਪਰਿਵਾਰ ਦੇ ਵਿੱਚ ਹੁਣ ਸਾਰਿਆਂ ਨੇ ਖਾਣੀ ਹੈ ਨਾ।
ओके। हम्म। तो ये दोष अ, जो आप बता रहे हैं, क्या खाने में दोष या फिर कैसा?
ਤੇ ਨਹੀਂ, ਖਾਣੇ 'ਚ ਜਿਹੜੇ ਆਯੁਰਵੇਦਾ ਦੇ ਦੋਸ਼ ਹੈ, ਆਯੁਰਵੇਦਾ ਦੇ ਕਫਾ, ਪਿੱਤਾ, ਵਤਾ, ਉਹਨਾਂ ਤਿੰਨਾਂ ਨੂੰ ਦੋਸ਼ ਜਿਹੜੇ ਹੈਗੇ ਨਾ, ਉਹ ਉਹਨਾਂ ਨੂੰ ਕਵਰ ਕਰਨ ਵਾਸਤੇ ਆਪਾਂ ਖਿਚੜੀ ਉਹੋ ਜਿਹੀ ਬਣਾ ਦੇਣੀ ਕਿ ਸਾਰੇ ਜਣੇ ਖਾ ਸਕਣ।
ਓਕੇ। ਅੱਛਾ, ਉਹਨਾਂ ਨੂੰ ਦੋਸ਼ਾ ਕਹਿੰਦੇ। ਓਕੇ। ਓਕੇ।
ਥੋੜਾ ਥੋੜਾ ਵਿੱਚ ਸਾਰਿਆਂ ਵਾਸਤੇ ਪਾ ਦੇਣਾ, ਤਾਂ ਕਿ ਸਾਰਿਆਂ ਨੂੰ ਇਹ ਇਹ ਸਵਾਦ ਵੀ ਲੱਗੇ ਤੇ ਨਾਲੇ ਇਹ ਸੂਟ ਵੀ ਕਰ ਜਾਵੇ।
हम्म हम्म। ਓਕੇ।
ਠੀਕ ਹੈ। ਹਾਂ, ਹੁਣ ਆਪਾਂ ਸਿਰਫ ਲੂਣ ਪਾ ਦੇਣਾ
तो कितना?
ਇੰਨਾ ਇੰਨਾ ਕੀ, ਲੂਣ ਤੇ ਸਵਾਦ ਅਨੁਸਾਰ ਹੈ ਨਾ।
स्वाद अनुसार।
ਯਾ ਫਿਰ
ਤੇ ਜੀਰਾ ਅਸੀਂ ਅ, ਕਿੰਨਾ, ਇੱਕ?
ਜੀਰਾ ਇੱਕੋ ਚਮਚਾ ਬਸ।
ਇੱਕ ਚਮਚ, ਓਕੇ।
ਹਾਂ, ਇੱਕੋ ਚਮਚ ਇਹ, ਕਿਉਂਕਿ ਮੈਂ ਇੱਕ ਕੌਲੀ ਦਾਲ ਲਈ ਸੀ, ਇੱਕ ਕੌਲੀ ਮੈਂ ਚੌਲ ਲਏ ਸੀਗੇ, ਹਨਾ।
ਓਕੇ, ਓਕੇ।
ਤੇ ਆ ਜਿਹੜੀ ਹਲਦੀ ਹੈਗੀ ਹੈ, ਇੱਕ ਤਾਂ ਇਹ ਇਨਫਲੇਮੇਸ਼ਨ ਨੂੰ ਦੂਰ ਕਰਦੀ ਹੈ, ਰਾਈਟ?
ਹਮ
ਤਾਂ ਦੂਜਾ ਇਹ ਥੋੜਾ ਜਿਹਾ ਖਿਚੜੀ ਨੂੰ ਸੋਹਣਾ ਜਿਹਾ ਰੰਗ ਵੀ ਦੇ ਦੇਗੀ, ਰਾਈਟ?
ਹਮ।
ਤੇ ਬਾਕੀ ਆਪਾਂ ਮਸਾਲੇ ਜਿਹੜੇ ਆ ਉਹ ਬਾਅਦ ਚ ਪਾਣੇ ਆ। ਤੇ ਹੁਣ ਆਪਾਂ ਕੈਰਟ ਪਾ ਦੇਣੀ ਆ।
ਓਕੇ।
ਗਾਜਰ ਪਾ ਕੇ ਆਪਾਂ ਥੋੜੀ ਜਿਹੀ ਪਕਾ ਲੈਣੀ ਹੈ।
ਹਮ
ਜਦ ਤੱਕ ਸਾਡੀ ਥੋੜੀ ਜਿਹੀ ਗਾਜਰ ਪੱਕਣੀ ਹੈ, ਆਪਾਂ ਬੀਨਸ ਕੱਟ ਲੈਣੇ।
ਹਮ। ਬੀਨਸ।
ਹਾਂ, ਆਈ ਮੀਨ ਮੋਹਿਤ, ਮੇਰੀ ਤੇ ਆਦਤ ਪੈ ਗਈ ਇਦਾਂ ਨਾਲ ਨਾਲ ਕੱਟਣ ਦੀ, ਪਰ ਜੇ ਤੁਹਾਡੇ ਕੋਲੋਂ ਨਹੀਂ ਕੱਟ ਹੁੰਦਾ ਤਾਂ ਤੁਸੀਂ ਅਮ, ਆਹ ਸਬਜ਼ੀਆਂ ਜਿਹੜੀਆਂ ਉਹ ਪਹਿਲਾਂ ਵੀ ਕੱਟ ਕੇ ਰੱਖ ਸਕਦੇ ਆ।
ਹਮ
ਇਹ ਕੋਈ ਜ਼ਰੂਰੀ ਨਹੀਂ ਹੈ ਕਿ ਉਸੇ ਵੇਲੇ ਤੁਸੀਂ ਕੱਟਣੀ ਆ, ਪਰ ਤੁਸੀਂ ਕੱਟ ਸਕਦੇ ਹੋ, ਹਨਾ।
ਹਮ
ਪਰ ਕੱਟਣੀਆਂ ਇਹ ਬੀਨਸ ਵੀ ਛੋਟੇ ਕੱਟਣੇ ਹੈ, ਜਿੱਦਾਂ ਆਪਾਂ ਕੈਰਟ ਛੋਟੀਆਂ ਕੱਟੀਆਂ, ਇਦਾਂ ਹੀ ਆਪਾਂ ਬੀਨ ਛੋਟੇ ਕੱਟਣੇ, ਕਿਉਂਕਿ ਆਪਣੀ ਆਪਾਂ ਖਿਚੜੀ ਬਣਾ ਰਹੇ ਹਾਂ ਨਾ, ਆਪਾਂ ਸਬਜ਼ੀ ਨਹੀਂ ਬਣਾ ਰਹੇ, ਰਾਈਟ?
ਓਕੇ। ਹਮ ਹਾਂਜੀ ਹਾਂਜੀ
ਤੇ ਇਹ ਇੰਨੀਆਂ ਹੋਣੀਆਂ ਚਾਹੀਦੀਆਂ ਕਿ ਸਟਮਕ ਜਿਹੜਾ ਆ ਆਪਣਾ, ਪੇਟ ਜਿਹੜਾ ਆ, ਉਹ ਆਰਾਮ ਦੇ ਨਾਲ ਇਹਨਾਂ ਨੂੰ ਡਾਈਜੈਸਟ ਕਰ ਸਕੇ।
ਡਾਈਜੈਸਟ ਕਰ ਪਾਏ।
ਹੂੰ ਹੂੰ ਯਾ ਆਪਾਂ ਨੂੰ ਇਹ ਵੀ ਦੇਖਣਾ ਪੈਣਾ ਕਿ ਕਿਸੇ ਨੂੰ ਬੀਨਸ ਪਸੰਦ ਆ ਕਿ ਨਹੀਂ ਪਸੰਦ ਹੈ ਨਾ।
ਹਮ
ਯਾ
ਤੇ ਸਬਜ਼ੀਆਂ ਤਾਂ ਮੈਨੂੰ ਲਾਈਕ ਸਾਰੀ ਪਸੰਦ ਹਨ।
ਹਾਂ, ਫਿਰ ਤਾਂ ਠੀਕ ਹੈ। ਹਾਂ, ਕਿਉਂਕਿ ਸਬਜ਼ੀਆਂ ਤੇ ਪੌਸ਼ਟਿਕ ਹੁੰਦੀਆਂ ਤੇ ਵਧੀਆ ਹੀ ਰਹਿੰਦੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਮੈਂ ਸਾਰੇ ਧੋ ਕੇ ਰੱਖੇ।
It adds a lot of fiber also to the food.
ਹਾਂ ਹਾਂ, ਯਾ ਇਹ ਮੈਂ ਸਾਰੇ ਧੋ ਕੇ ਰੱਖੇ ਹੋਏ ਸੀਗੇ ਪਹਿਲਾਂ ਹੀ। ਦਾਲ ਵੀ ਮੈਂ ਆਹ ਭਿਗੋ ਕੇ, ਹਾਂ ਹਾਂ, ਭਿਉਂ ਕੇ ਰੱਖੀ, ਤਾਂ ਕਿ ਉਹਦੇ ਨਾਲ ਕੀ ਹੁੰਦਾ ਨਾ, ਉਹ ਜਿਹੜਾ ਏਅਰ ਫੈਕਟਰ ਹੁੰਦਾ ਇਹਨਾਂ ਦਾ, ਦਾਲਾਂ ਦਾ, ਚਾਵਲਾਂ ਦਾ, ਉਹ ਖਤਮ ਹੋ ਜਾਂਦਾ।
भिगो के रखी है। हाँ जी हाँ जी।
ਬਸ ਜਿੰਨਾ ਕੁ ਗਾਜਰਾਂ ਨੂੰ ਥੋੜਾ ਜ਼ਿਆਦਾ ਟਾਈਮ ਚਾਹੀਦਾ ਆ, ਉਨੀ ਦੇਰ ਦੇ ਵਿੱਚ ਇਹ ਗਾਜਰਾਂ ਆਪਣੀਆਂ ਕੁੱਕ ਹੋ ਜਾਣੀਆਂ, ਹੈ ਨਾ, ਜਦ ਤੱਕ ਆਪਾਂ ਸਬਜ਼ੀ ਕੱਟ ਰਹੇ ਹਾਂ।
हम्म Okay. Well, that's a great way to save a lot of time while cooking.
ਹਾਂ, ਉਹਦੇ ਨਾਲ ਟਾਈਮ ਵੀ ਆਪਣਾ ਬਚ ਗਿਆ, ਨਹੀਂ ਤਾਂ ਆਪਾਂ ਪਹਿਲਾਂ ਬੈਠਦੇ ਹਾਂ, ਸਬਜ਼ੀਆਂ ਕੱਟਦੇ ਹਾਂ, ਰਾਈਟ?
ਹਾਂਜੀ
ਤੇ ਫਿਰ ਆਪਾਂ ਜਾ ਕੇ ਆਹ ਸ਼ੁਰੂ ਕਰਦੇ ਹਾਂ ਕਿ ਹੁਣ ਆਪਾਂ Cooking ਸ਼ੁਰੂ ਕਰਾਂਗੇ, ਹੈ ਨਾ।
ਜੀ ਜੀ ਜੀ। ਹਾਂਜੀ
ਨਾਲ ਨਾਲ ਹੀ ਆਪਣਾ ਇਹ ਖਾਣਾ ਦਾ ਟਾਈਮ ਬਚ ਗਿਆ, ਕਿਉਂਕਿ ਖੜੇ ਤੇ ਆਪਾਂ ਹੋਣਾ ਹੀ ਹੈ, ਹੈ ਨਾ।
ਹਾਂਜੀ ਹਾਂਜੀ।
ਤੇ
तो बहुत ही इंटरेस्टिंग खिचड़ी है ये, <laughs> क्योंकि मैंने सोचा था सिर्फ अ, खिचड़ी है तो दाल और चावलों वाली ही देखी है आज तक, but ये with veggies it's and lots of spices, it's very interesting.
<laughs> ਹਾਂ, ਨਹੀਂ, yes, yeah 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 spice.
Definitely I can I can say ये बीमार वाला खाना तो नहीं बन रहा।
ਨਹੀਂ ਨਹੀਂ, ਬਿਮਾਰਾਂ ਵਾਲਾ ਖਾਣਾ ਬਿਲਕੁਲ ਨਹੀਂ ਖਾਵਾਂਗੇ ਆਪਾਂ।
<laughs>
ਬਿਮਾਰਾਂ ਵਾਲਾ ਖਾਣਾ ਤੇ ਹੋਰ ਬਿਮਾਰ ਕਰ ਦੇਗਾ ਆਪਾਂ ਨੂੰ ਫਿਰ।
जी जी जी। हाँ जी। <laughs> ब्यूटीफुल।
ਠੀਕ ਹੈ, ਸੋ ਇਹ ਬਣ ਗਿਆ ਆਪਣਾ।
खुशबू भी बहुत अच्छी आ रही है।
ਓਕੇ, ਹੁਣ ਆਪਾਂ ਇਹਦੇ ਤੇ ਧਨੀਆ ਪਾ ਦੇਣਾ ਹੈ ਨਾ, ਤੇ ਧਨੀਆ ਪਾਊਡਰ ਕੂਲਿੰਗ ਹੁੰਦਾ ਹੈ ਨਾ।
धनिया पाउडर कूलिंग होता है, अच्छा।
ਹਾਂ, ਐਂਡ then ਮੈਂ ਥੋੜਾ ਰੋਸਟਡ ਜੀਰਾ ਵੀ ਪਾ ਰਹੀ ਹਾਂ, ਕਿਉਂਕਿ ਰੋਸਟ ਕਰਕੇ ਜਦੋਂ ਜੀਰਾ ਖਾਓ ਤੇ ਉਹ ਹੋਰ ਵੀ ਜਲਦੀ ਪਚ ਜਾਂਦਾ ਹੈ।
हम्म हम्म। ओके।
ਮੈਂ ਥੋੜਾ ਹੋਲ ਜੀਰਾ ਪਾਇਆ ਕਿਉਂਕਿ ਉਹਦੇ ਨਾਲ ਥੋੜੀ ਉਹਦਾ ਫਲੇਵਰ ਆਏਗਾ, ਪਰ ਇਹਦੇ ਨਾਲ ਇਹਨੂੰ ਪਚਣ ਦੇ ਵਿੱਚ ਵੀ ਇਹ ਹੈਲਪ ਕਰਦਾ।
हम्म। ओके।
ਕਾਲੀ ਮਿਰਚ ਤਾਂ ਪਾਈ ਹੈ ਕਿ ਅਹ, ਸਪਾਈਸ।
थोड़ा स्पाइस।
ਬੱਚੇ ਜਿਹੜੇ ਤੁਹਾਡੇ ਏਜ ਦੇ ਆ, ਉਹ ਥੋੜਾ ਜਿਹਾ ਉਹਨਾਂ ਨੂੰ ਉਹ ਸਪਾਈਸ ਚਾਹੀਦਾ, ਮਸਾਲਾ ਚਾਹੀਦਾ ਹੈ।
हाँ जी। हाँ जी। तो क्या हम ब्लैक पेपर के अ, अलावा कुछ और भी ऐड कर हरी मिर्च।
ਤੇ ਉਹ ਆ ਪਾ ਸਕਦੇ ਹਾਂ ਆਪਾਂ, ਹਰੀ ਮਿਰਚ ਵੀ ਪਾ ਸਕਦੇ ਹਾਂ।
हम्म।
ਹਾਂ, ਹਰੀ ਮਿਰਚ ਵੀ ਪਾ ਸਕਦੇ ਹਾਂ, ਤੇ ਪਰ ਉਹ ਫਿਰ ਮੈਂ ਸਾਰਿਆਂ ਦੇ ਹਿਸਾਬ ਦੇ ਨਾਲ ਬਣਾ ਰਹੀ ਹਾਂ, ਇਸ ਕਰਕੇ ਮੈਂ ਹਰੀ ਮਿਰਚ ਪਾਣੀ ਨਹੀਂ, ਕਿਉਂਕਿ ਕਈ ਵਾਰੀ ਫਿਰ ਜੇ ਜਿਹਨੂੰ ਜ਼ਿਆਦਾ ਸਪਾਈਸਸ ਸਪਾਈਸੀ ਲੱਗਿਆ ਤੇ ਉਹ ਫਿਰ ਉਹਦੇ ਕੋਲੋਂ ਖਾ ਨਹੀਂ ਹੋਣੀ ਇਹ, ਹੈ ਨਾ।
हम्म। हम्म। हाँ जी, हाँ जी।
ਤੇ ਆਪਣਾ ਜਿਹੜਾ ਮੈਂ ਆਲਰੇਡੀ ਉਹਦੇ ਵਿੱਚ ਅਦਰਕ ਪਾਇਆ ਹੋਇਆ, ਠੀਕ ਹੈ ਨਾ?
हम्म।
ਯਾ, ਸੋ ਓਕੇ, ਹੁਣ ਮੋਹਿਤ, ਆ ਸਾਰਾ ਆਪਾਂ ਪਾਤਾ ਸਮਾਨ ਤੇ ਹੁਣ ਇਹਨੂੰ ਆਪਾਂ ਹੋਰ ਨਹੀਂ ਪਕਾਉਣਾ ਹੈਗਾ।
हम्म। हाँ जी।
ਹੁਣ ਇਹਨੇ ਬਾਕੀ ਆਪੇ ਹੀ ਉਹਦੇ ਵਿੱਚ ਕੁੱਕ ਹੋ ਜਾਣਾ। ਤੇ ਮੈਂ ਚਾਵਲ ਇਹ ਕਰਕੇ ਰੱਖੇ ਹੋਏ ਸੀਗੇ ਪਹਿਲਾਂ ਹੀ, ਇਹ ਸੌਫਟ ਹੋ ਚੁੱਕੇ ਆ।
तो ये चावल हमने कितनी देर के लिए सोक किया है?
ਮੈਂ ਅੱਧਾ ਕੁ ਘੰਟਾ ਸੋਕ ਕਰਕੇ ਆਪਾਂ ਤੁਸੀਂ ਰੱਖ।
आधा घंटा।
ਇਹ ਦਾਲ ਮੈਨੂੰ ਅੱਧੀ ਹੋਰ ਵੀ ਚਾਹੀਦੀ ਸੀਗੀ ਤੇ ਮੈਂ ਇਸ ਕਰਕੇ ਇਹਦੇ ਵਿੱਚ ਇੱਕ ਕੱਪ ਪਾਇਆ ਸੀ, ਪਰ ਆਪਾਂ ਇਹਦੇ ਵਿੱਚ ਅੱਧੀ ਅੱਧਾ ਕੱਪ ਪਾਣਾ ਹੈ।
ओके। सो जितना चावल उतनी ही दाल हम यूज कर रहे हैं।
नहीं, एक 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 कप चावल है और आधा कप दाल और बाकी सब्जियां, ठीक है।
ओके। ओके।
और हमने ये क्योंकि तीन कटोरी, आ, ये एक कप चावल था, ये आधी कप दाल है, तो मैंने तीन कटोरी पानी डालना है इसमें है।
ये यहाँ। हम्म। ओके।
तो पानी मैं पहले इसमें डालूंगी क्योंकि थोड़े चावल हमारे ਆਪਣੇ ਥੋੜੇ ਜਿਹੇ ਚਾਵਲ ਸਾਡੇ ਬਚੇ ਹੋਏ ਆ ਇੱਥੇ।
हाँ जी।
ਓਕੇ, ਇੱਕ ਕੌਲੀ ਮੈਂ ਪਾ ਚੁੱਕੀ ਹਾਂ, ਇੱਕ ਮੈਂ ਹੋਰ ਪਾਣੀ ਹੈ।
हम्म।
ਸੋ ਸਾਡੀ ਆਹ ਇਹਨੂੰ ਕਵਰ ਕਰ ਦੇਣਾ ਔਰ ਟੈਂਪਰੇਚਰ ਆਪਾਂ ਹਾਈ ਰੱਖਣਾ, ਠੀਕ ਹੈ।
ओके।
ਇੱਕ ਸੀਟੀ ਜਦੋਂ ਵੱਜੇਗੀ ਇਹਦੀ, ਫਿਰ ਆਪਾਂ ਟੈਂਪਰੇਚਰ ਬਹੁਤ ਘੱਟ ਕਰ ਦੇਣਾ ਤੇ ਉਸ ਤੋਂ ਬਾਅਦ ਆਪਾਂ ਥੋੜੀ ਦੇਰ ਇਹਨੂੰ ਪਿਆ ਰਹਿਣ ਦੇਣਾ ਇੱਦਾਂ ਹੀ।
ओके। हम्म।
ਤੇ ਆਯੁਰਵੇਦਾ ਦੇ ਹਿਸਾਬ ਦੇ ਨਾਲ ਕਈ ਜਾਣੇ ਪੁੱਛਣਗੇ ਕਿ ਕੁੱਕਰ ਦੇ ਵਿੱਚ ਤਾਂ ਬਣਾਈ ਦੀ ਨਹੀਂ ਹੈ ਨਾ, ਪਰ ਆਪਣਾ ਐਕਸਪਰਟਸ ਜਿਹੜੇ ਉਹ ਕਹਿੰਦੇ ਆ ਕਿ ਕੁੱਕਰ ਦੇ ਵਿੱਚ ਇਹਦੇ ਜਿਹੜੇ ਆਪਣਾ ਨਿਊਟ੍ਰੀਐਂਟਸ ਹੈ ਨਾ, ਤੇ ਉਹ ਵਿੱਚੇ ਪਏ ਰਹਿ ਜਾਂਦੇ ਆ ਨਾ।
हम्म। हम्म। ओके।
ਤੇ ਥੋੜੀ ਦੇਰ ਤੁਸੀਂ ਇਹਦੇ ਵਿੱਚ ਬਣਾ ਲਓ, ਉਸ ਤੋਂ ਬਾਅਦ ਫਿਰ ਢੱਕਣ ਖੋਲ ਕੇ ਫਿਰ ਉਹਨੂੰ ਥੋੜੀ ਦੇਰ ਕੁੱਕ ਕਰੋ, ਤਾਂ ਉਹਦੇ ਨਾਲ ਜਿਹੜਾ ਹੈਗਾ ਆ ਉਹ ਜਿਹੜੀ ਏਅਰ ਇਕੱਠੀ ਹੋਈ ਹੈ ਉਹ ਬਾਹਰ ਨਿਕਲ ਜਾਏਗੀ ਆਪੇ।
हम्म। ओके। हम्म। ओके।
ਹਵਾ ਜਿਹੜਾ ਹਵਾ ਦਾ ਫੈਕਟਰ ਹੁੰਦਾ, ਕਿਉਂਕਿ ਹਵਾ ਵੀ ਸਾਡੇ ਅੰਦਰ ਜ਼ਿਆਦਾ ਨਹੀਂ ਜਾਣੀ ਚਾਹੀਦੀ।
हम्म। ओके।
ਤਾਂ ਉਹ ਫਿਰ ਉਹਦੇ ਨਾਲ ਹੌਲੀ ਹੌਲੀ ਤੁਸੀਂ ਥੋੜੀ ਦੇਰ ਲੋ ਸੇਕ ਤੇ ਉਹਨੂੰ ਬਣਾਉਂਦੇ ਹੋ ਤੇ ਸੋਹਣੀ ਖਿਚੜੀ ਬਣ ਜਾਂਦੀ।
हम्म। हम्म।
ਹੁਣ ਮੋਹਿਤ, ਤੇਰੀ ਖਿਚੜੀ ਤਿਆਰ ਹੈ, ਫਾਈਬਰ।
बहुत अच्छी खुशबू आ रही है।
ਹਮ ਗੁੱਡ।
सो इसमें क्या हम अ, बासमती चावल के अलावा भी कोई और चावल यूज कर सकते हैं?
ਤੇ ਬਾਸਮਤੀ, ਮਤਲਬ ਜੇ ਬਾਸਮਤੀ ਵਧੀਆ ਰਹਿੰਦੇ ਆ ਸਭ ਤੋਂ ਜ਼ਿਆਦਾ, ਕਿਉਂਕਿ ਇੱਕ ਤਾਂ ਇਹ ਕੂਲਿੰਗ ਹੁੰਦੇ, ਦੂਜਾ ਇਹ ਲਾਈਟ ਹੁੰਦੇ ਸਟਮਕ ਤੇ, ਤੀਜਾ ਇਹ ਮੂੰਗੀ ਦੀ ਦਾਲ ਦੇ ਨਾਲ, ਯੈਲੋ ਪੀਲੀ ਮੂੰਗ ਦੇ ਦਾਲ ਦੇ ਨਾਲ ਜਲਦੀ ਇਹ ਕੁੱਕ ਹੋ ਜਾਂਦੇ ਆ।
हम्म हम्म। ओके। हम्म। सो सुदीप जी, जैसे आपने आयुर्वेदिक खिचड़ी आज बनाई है, तो कितना टाइम लगा आपको नॉर्मल Cooking से आयुर्वेदिक Cooking में स्विच करने के लिए? Because I think Ayurvedic Cooking में जैसे काफ़ी सारे एलिमेंट्स आपने ऐड किए, काफ़ी सारे स्पाइसेस ऐड किए और बहुत साइंस है इसके पीछे भी, अ, तो how difficult was it for you to switch?
ਹਮ ਹਮ ਮੋਹਿਤ, ਕੋਈ ਇੰਨਾ ਡਿਫਿਕਲਟ ਤਾਂ ਨਹੀਂ ਸੀਗਾ, ਕਿਉਂਕਿ ਆਪਣਾ ਪੰਜ ਦੀ ਜਗ੍ਹਾ ਮੈਨੂੰ ਦਸ ਮਿੰਟ ਲੱਗ ਗਏ, ਹੈ ਨਾ?
हम्म हम्म
ਤੇ ਮੈਨੂੰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਆਰਟ ਆਫ ਲਿਵਿੰਗ ਦੇ ਵਿੱਚ ਹੀ ਸਿੱਖਿਆ ਸੀਗਾ, ਤੇ ਉੱਥੇ ਉਸ ਤੋਂ ਬਾਅਦ ਮੈਨੂੰ ਆਦਤ ਪੈ ਗਈ ਕਿ ਮੈਂ ਬਣਾਉਣਾ ਹੀ ਖਾਣਾ ਇੱਦਾਂ, ਤਾਂ ਉਸ ਕਰਕੇ ਥੋੜ੍ਹੀ ਜਿਹੀ ਐਫੀਸ਼ੀਐਂਸੀ ਵੀ ਵੱਧ ਗਈ।
हम्म हम्म हम्म
ਤੇ ਇੱਕ ਹੋਰ ਵੀ ਬਹੁਤ ਵੱਡਾ ਮਜ਼ੇਦਾਰ ਤੇ ਬਹੁਤ ਮੇਰੇ ਵਾਸਤੇ ਉਹ ਬੜਾ ਮੇਰੇ ਦਿਲ ਨੂੰ ਕਲੋਜ਼ ਹੈਗਾ, ਆਪਣਾ ਆਰਟ ਆਫ ਲਿਵਿੰਗ ਦੇ ਜਿਹੜੇ ਫਾਊਂਡਰ ਹੈਗੇ ਆ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਉਹਨਾਂ ਦਾ ਖਾਣਾ ਵੀ ਮੈਂ ਕਾਫੀ ਵਾਰੀ ਬਣਾਇਆ ਹੈ।
हम्म हम्म। हाँ जी, हाँ जी, हाँ जी। ओह, इंटरेस्टिंग।
ਯਾ ਯਾ ਤੇ ਹਾਂ, ਉਹ ਅਠਾਰਾਂ ਅਕਤੂਬਰ ਨੂੰ ਉਹ ਇੱਥੇ ਆ ਵੀ ਰਹੇ ਹੈਗੇ ਆ, ਤੇ ਆਪਣਾ ਉਹਨਾਂ ਨੇ ਇੱਕ ਬੁੱਕ ਹੈਗੀ ਆ ਉਹਨਾਂ ਦੀ, ਜਰਨੀ ਵਿਦਇਨ, ਉਹਨਾਂ ਨੇ ਲਾਂਚ ਕਰਨੀ ਹੈ, ਤੇ ਡਾਊਨਟਾਊਨ ਦੇ ਵਿੱਚ ਉਹਨਾਂ ਦਾ ਇਵੈਂਟ ਹੈਗਾ ਅਠਾਰਾਂ ਤਰੀਕ ਨੂੰ, ਤੇ ਆਓ ਤੁਸੀਂ।
मैंने सुना वो आ रहे हैं यहाँ पे वैंकूवर में भी। हम्म। एटीन अक्टूबर। हाँ जी, हाँ जी, हाँ जी। हाँ जी। I am excited for it.
ਹਾਂ, ਯਾ ਯਾ ਆਓ ਤੁਸੀਂ ਉੱਥੇ, ਯਾ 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 ਤੇ ਹਾਂ, ਤੇ ਗੂਗਲ।
I am excited for it. हाँ जी, हाँ जी। बिल्कुल। तो मैं ये टेस्ट करना चाहूंगा एक बार।
ਹਾਂ,
बहुत स्वाद है।
Oh, that's good.
Definitely बीमार वाला खाना नहीं है।
ਹਾਂ, ਯਾ, ਕਿਉਂਕਿ ਜਿਹੜਾ ਦੂਜਾ ਖਾਣਾ ਆਪਾਂ ਖਾਂਦੇ ਆ, ਉਹ ਇੱਥੇ ਤੱਕ ਦੇ ਸਵਾਦ ਵਾਸਤੇ ਖਾਂਦੇ ਆ, ਰਾਈਟ?
हम्म हम्म। हाँ जी, हाँ जी।
ਤੇ ਆਯੁਰਵੇਦਾ ਖਾਣਾ ਜਿਹੜਾ ਉਹ ਇੱਥੋਂ ਤੋਂ ਲੈ ਕੇ ਇੱਥੇ ਤੱਕ ਕਿੰਨਾ ਵਧੀਆ ਵੀ ਤੇ ਆਪਣੇ ਸਟਮਕ ਤੇ ਕਿੰਨਾ ਠੀਕ ਵੀ ਰਹੇਗਾ ਆਪਣੇ ਪੇਟ ਵਾਸਤੇ, ਉਹਦੇ ਵਾਸਤੇ ਆਪਾਂ ਨੂੰ ਖਾਣਾ ਐਕਚੁਅਲੀ ਖਾਣਾ ਚਾਹੀਦਾ ਹੈ।
हम्म। हाँ जी।
ਯਾ
Thank you so much for coming, Sudeep ji.
ਯਾ you welcome.
अगर Ayurvedic Cooking के लिए कनेक्ट करना हो तो आप क्या आपके साथ कैसे कनेक्ट कर सकते हैं?
ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਮੇਰਾ ਫੋਨ ਨੰਬਰ ਹੈਗਾ six zero four seven seven nine one seven two seven। ਕਦੀ ਵੀ ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। <laughs> Okay okay ਜੀ, okay ਜੀ।
Thank you so much. Thank you, Sudeep ji. Thank you for coming to the show.